ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਾਈ ਸਾਰੇ ਵਧੀਆ ਹੋਏਗੇ। ਮੌਸਮ ਬਦਲਿਆ ਵਾ ਬਾਈ, ਕੱਲ ਸਤਾਈ ਤਰੀਕ ਆਈ, ਲਗਾਤਾਰ ਬੂੰਦਾਬਾਂਦੀ ਜੀ ਹੋ ਰਹੀ ਹੈ। ਜ਼ਿਆਦਾ ਮੀਂਹ ਜ਼ਿਆਦਾ ਵੀ ਨਹੀਂ ਹੈ ਵੀ ਜ਼ਿਆਦਾ ਹੀ ਹੈ ਬਹੁਤਾ, ਬੂੰਦਾਬਾਂਦੀ ਜੀ ਵਾਲਾ ਮੌਸਮ ਹੋਇਆ ਵਾ। ਕੱਲ ਗਈ ਹਵਾ ਕਾਫੀ ਤੀ, ਜਿਹੜੀ ਮੀਂਹ ਘੱਟ ਪੈਣੇ ਕਰਕੇ ਹਜੇ ਕਣਕਾਂ ਠੀਕ ਹੈ, ਦੇਖੋ ਖੜੀਆਂ, ਕੋਈ ਐਸੀ ਬਾਤ ਨਹੀਂ। ਜੇ ਜ਼ਿਆਦਾ ਮੀਂਹ ਪੈ ਗਿਆ, ਹਵਾ ਚੱਲਦੀ, ਫਿਰ ਕਣਕ ਗਿਰ ਜਾ। ਚਿਕੜੀ ਜੀ ਵਾਲਾ ਮੌਸਮ ਹੋਇਆ ਵਾ ਹੈ। ਆਪਾਂ ਮਾ ਬਾਈ ਜਾ ਕੇ ਮਿੱਲ ਨੂੰ, ਤਿੰਦਰ ਕੀ ਟਰਾਲੀ ਗਈ ਵੀ ਦੀ ਰਾਤ ਕੀ ਮਿੱਲ ਮਾ। ਆ ਗਿਆ ਬਾਈ, ਗੱਡੀ ਆ ਗਈ। ਬਣੇ ਰਹੋ ਜੀ ਆਪਣੀ ਵੀਡੀਓ ਗੈਲ, ਅੱਜ ਮਿਲਦੇ ਹਾਂ ਆਪਾਂ ਅੱਗੇ। ਪਹੁੰਚ ਗਏ ਬਾਈ ਸ਼ੂਗਰ ਮਿੱਲ ਆਪਾਂ। ਸਲਾਣਾ ਮੀਂਹ ਪੈ ਰਿਹਾ, ਕਿਣਮਣ ਕਣੀ ਜੀ ਹੋ ਰਹੀ ਹੈ, ਚਿਕੜੀ ਹੋ ਗਈ ਪੂਰੀ। ਮਿੱਲ ਮਾ ਘਟ ਗਿਆ ਬਾਈ ਰਸ਼ ਬਾਰਸ ਕਰਕੇ, ਤਕਰੀਬਨ ਚਾਰ ਪੰਜ ਲਾਈਨਾਂ ਹੀ ਰਹਿ ਗਈਆਂ ਪਰਾਂ, ਬਾਕੀ ਸਾਰਾ ਖਾਲੀ ਹੈ। ਇਹ ਵੀ ਸਪੈਸ਼ਲ ਮੈਂ ਹੀ ਹੋ ਜਾਏਗੀ ਖਾਲੀ ਬਾਈ। ਮਿਲ ਕੇ ਤੇ ਸੁਧੀਰ ਬਾਬੂ ਨੂੰ ਮਿਲ ਕੇ ਕਰੀਏ ਸੈਟਿੰਗ ਜਿਸਕੀ ਪਰਚੀ ਕੀ ਪਰਚੀ ਕੀ ਥੋੜੀ ਦਿੱਕਤ ਤੀ ਆਪਾਂ ਨੂੰ ਇਸ ਟਰਾਲੀ ਕੀ, ਨਹੀਂ ਤਾਂ ਰਾਤ ਖਾਲੀ ਹੋ ਜਾਣੀ ਤੀ। ਰਾਤ ਫਿਰ ਡਰਾਈਵਰ ਨੂੰ ਕੋਈ ਪਰਚੀ ਉਰੇ ਲੈਣੇ ਲੂਣੇ ਮੈਂ ਬਾਦਲ ਬੁਦਲ ਗਈ, ਪਤਾ ਨਹੀਂ ਕਿਆ ਚੱਕਰ ਬਣਿਆ, ਰੱਬ ਜਾਣੇ। ਰਾਤ ਪਰਚੀ ਮਿਲੀ ਨਹੀਂ ਤੀ। ਚਲਾਂ ਬਾਈ ਆਪਾਂ ਪਿੰਡ ਨੂੰ ਹੀ, ਚਾਹ ਚੂ ਪੀ ਕੇ ਜਿਹੜਾ ਕੰਮ ਆਏ ਤੇ ਆਪਾਂ ਉਹ ਕੰਮ ਗਿਆ ਬਣ ਆਪਣਾ। ਕਣੀਆਂ ਪੈ ਰਹੀਆਂ। ਕੀ ਹਾਲ ਹੈ ਹੋਰ ਸਰਪੰਚ?
ਮਹਾਰਾਜ ਕਿੱਦਾਂ ਜੀ?
ਕਿਵੇਂ ਹੈ? ਠੀਕ ਹੈ।
ਵਧੀਆ ਨੰਦਰ ਬਾਈ, ਇਹ ਆਪਣਾ ਦੋਜੀ ਆ, ਦੋਜੀ ਆਪਣਾ ਦੁੱਧ ਪਾ ਕੇ ਜਾਂਦਾ ਆਪਾਂ ਨੂੰ।
ਉਹ ਬਾਈ ਦੁੱਧ ਪਾ ਕੇ ਜਾ।
ਇਹ ਦੋਜੀ ਆਪਾਂ ਪਾਉਂਦਾ ਸੱਤ ਸੱਤ ਜ਼ੀਰੋ ਫੈਟ ਵਾਲਾ ਦੁੱਧ ਪਾਉਂਦਾ ਆਪਾਂ ਨੂੰ।
ਕਾਗਾ ਦੁੱਧ ਲੈ ਕੇ ਬਾਈ, ਮੈਸਾਂ ਦਾ ਗਾਇਆਂ ਦਾ ਮਿਕਸ।
ਆਹ ਉਹਦੇ ਗੱਡੀ ਖੜੀ ਆਪਣੀ, ਦੇਖ ਆਹ ਉਹਦੇ ਉਹਦੇ ਦੁੱਧ ਵਾਲੀ ਗੱਡੀ ਖੜੀ ਆਪਣੀ।
ਉਹ ਖੜੀ ਆ ਬਾਈ ਇਹ ਮਰੂਤੀ, ਬਾਈ ਨੇ ਮਰੂਤੀ ਬਣਾਈ ਵੀ ਹੈ, ਹੈਂ ਜਿਪਸੀ ਬਣਾਈ ਵੀ ਹੈ ਮਰੂਤੀ ਕੀ।
ਮੀਂਹ ਕਣੀ ਚ।
ਪੀਵਾਂ ਬਾਈ ਚਾਹ ਚੂ ਪੀ ਕੇ ਫਿਰ ਚੱਲਦੇ ਆਂ ਆਪਾਂ। ਆ ਗਏ ਤੇ ਬਾਈ ਮਿੱਲ ਮਾ ਤੇ ਆਪਾਂ ਸੈਂਪਲੀ ਸਾਹਿਬ ਨੂੰ ਰੇਤੇ ਵਾਲੀ ਟਰਾਲੀਆਂ ਜਾਹੇਂਗੇ ਬਾਈ ਲੈ ਕੇ ਆਪਣੀਆਂ। ਇੱਕ ਉਹ ਖੜੀ ਹੈ ਟਰਾਲੀ ਬਾਹਰ ਆਪਣੀ, ਇੱਕ ਟਰਾਲੀ ਖੜੀ ਹੈ ਅੰਦਰ ਸੁਪਰ। ਇਹ ਟਰੈਕਟਰ ਮਾ ਜਾਏਂਗੇ ਲੈ ਕੇ ਆਪਾਂ।
ਚੱਲਦੇ ਆ ਬਾਈ ਪਿੰਡ ਨੂੰ। ਕਰ ਲਿਆ ਹੌਲੈਂਡ ਸਟਾਰਟ ਆਪਾਂ ਨੇ। ਦੂਈ ਟਰਾਲੀ ਪਾ ਲਈ ਸੁਪਰ ਮਾ ਬਾਈ ਵਾਲੇ ਮਾ। ਉਹ ਟਰੈਕਟਰ ਕੱਢਦਾ ਬਾਈ ਅੱਠ ਸੌ ਪਚਵੰਜਾ। ਰਮਨ ਨੂੰ ਕਿਹਾ ਵੀ ਤੂੰ ਲੈ ਜਾ ਕੇ। ਇਹ ਜੋੜ ਲਈ ਬਾਈ ਸੁਪਰ ਮਾ। ਜਾ ਰਹੇ ਆ ਬਾਈ ਸੁਪਰ ਅੱਗੇ। ਇੱਕ ਵਾਰੀ ਤਾਂ ਮੌਸਮ ਹੋ ਗਿਆ ਤਾਂ ਬਾਈ ਸਾਫ, ਕਿਣੀਆਂ ਜੀਆਂ ਫੇਰ ਪੈਣ ਲੱਗ ਗਈਆਂ। ਪਹੁੰਚ ਗਏ ਬਾਈ ਮੈਕਡੀਵਾ। ਮੀਂਹ ਲੱਗ ਗਿਆ ਪੈਣ। ਉਹ ਬਰਗਰ ਖਾਏਗੇ, ਬਰਗਰ ਬਰਗਰ ਖਾਏਗੇ ਬਾਈ। ਪਹੁੰਚ ਗਏ ਬਾਈ ਮੈਕਡੀਵਾ। ਠੰਡ ਲੱਗ ਗਈ, ਬਰਗਰ ਬੁਰਗਰ ਖਾਏਗੇ ਬਾਈ ਉਰੇ ਮੈਕਡੋਨਲਡਸ। ਕਣੀਆਂ ਲੱਗ ਗਈਆਂ ਬਾਈ ਪੈਣ। ਜੈਗੁਆਰ ਦਾ ਸੌਦਾ ਹੋ ਰਿਹਾ ਬਾਈਆਂ ਦਾ ਲਗਾ ਲਾਏ ਤੇ ਬਾਈ ਸਾਈਡ ਮਾ ਟਰੈਕਟਰ। ਬਾਰਿਸ਼ ਲੱਗ ਗਈ ਹੁਣ, ਆਪਾਂ ਆ ਗਏ ਮੈਕਡੋਨਰ ਵਾ, ਬਰਗਰ ਬੁਰਗਰ ਖਾਏਗੇ। ਇੰਨੇ ਭੁੱਖ ਲੱਗੀ ਵੀ ਦੀ ਨਾਲੇ ਇੰਨੇ ਨਾਲੇ ਬਾਈ ਬਾਰਿਸ਼ ਹਟ ਜੇਗੀ। ਆਰਡਰ ਕਰਤੇ ਆਪਾਂ ਨੇ। ਲੈ ਵੀ ਆ ਗਿਆ ਆਪਣਾ ਆਰਡਰ। ਹੋਰ ਅਮਨ ਸਾਂ?
ਠੀਕ ਠਾਕ ਹੈ ਜੀ।
ਠੀਕ ਹੈ, ਲੈ ਵੀ ਫਿਰ ਦੇਖ ਕਿਆ ਕੁਛ ਹੈ, ਖੋਲ ਕਹਿਣਾ।
ਐਨ ਵਧੀਆ। ਜੱਟਾਂ ਨੇ ਟਰੈਕਟਰ ਬਾੜ ਦਿੱਤਾ ਵਾ।
ਮੈਕਡੋਨਰ ਆ। ਚਲੋ ਬਾਈ, ਜੋ ਸਾਧਨ ਹੈ ਆਪਣੇ ਕੋਲ ਉਹੀ ਲੈ ਕੇ ਆਵੇਂਗੇ ਹਨਾ। ਲਾਈਟ ਉਹ ਭੱਜ ਗਈ, ਆ ਗਈ ਆ ਗਈ। ਹੋਰ ਬਾਈ ਛਕੋ ਬਾਈ ਸਮਾਨ, ਕਰਾਂ ਟੇਸਟ।
ਇੰਨਾ ਫਰਕ ਕਰਾਂ ਲੋਕ ਟਰੈਕਟਰਾਂ ਨੇ ਆਪਾਂ ਨੇ ਉਰੇ ਮਾਰ।
ਠੀਕ ਹੈ ਬਾਈ, ਬਣੇ ਰਹੋ ਆਪਣੀ ਵੀਡੀਓ ਗੱਲ। ਦੇਖੋ ਬਾਈ ਰੌਣਕ ਮੇਲਾ ਲੱਗ ਰਿਹਾ, ਪੂਰੀ ਦੁਨੀਆ ਆਪਣਾ ਇੰਜੋਏ ਕਰ ਰਹੀ ਹੈ। ਛਕ ਲਏ ਬਾਈ ਬਰਗਰ ਬੁਰਗਰ। ਮੀਂਹ ਵੀ ਹਟ ਗਿਆ, ਮੀਂਹ ਚੰਗੀ ਬਾਰਿਸ਼ ਪੈਣ ਲੱਗ ਗਈ ਸੀ। ਚਲਾਂ ਬਾਈ ਬਾਰਸ ਹਟ ਗਈ ਦੀ ਬਾਈ। ਇੱਕ ਗੱਲ ਪੱਕੀ ਐ, ਚਾਹੇ ਬਣਿਆ ਬਣਾਇਆ ਨਾ ਦੋ ਕਰੋੜ ਦਾ ਮਕਾਨ ਲੈ ਲਿਓ, ਜਿਹੜਾ ਸਵਾਦ ਆਪ ਸਮਾਨ ਲਿਆ ਕੇ ਮਕਾਨ ਬਣਾਣੇ ਦਾ, ਉਹ ਸਵਾਦ ਬਾਈ ਦੋ ਕਰੋੜ ਰੁਪਈਆ ਲਾ ਕੇ ਨਹੀਂ ਆਉਂਦਾ। ਚਲੋ ਮਕਾਨ ਦੇਖੋ ਵੀ ਵਧੀਆ ਹੋਏਗਾ, ਮੈਂ ਨਹੀਂ ਕਹਿੰਦਾ, ਪਰ ਜਿਹੜਾ ਨਜ਼ਾਰਾ ਆਪਣੇ ਸਿੱਜਾ ਹੱਥਾਂ ਨਾਲ ਰੇਤਾ ਲਿਆਣਾ, ਇੱਟਾਂ ਲਿਆਣੀਆਂ, ਮਿੱਟੀ ਭਰਤ ਪਾਣੀ, ਉਹ ਸਵਾਦ ਬਾਈ ਦੋ ਕਰੋੜ ਇਕੱਠਾ ਦੇ ਕੇ ਨਹੀਂ ਆਉਂਦਾ। ਚਲੋ ਚੱਲਦੇ ਆ ਬਾਈ, ਮਿਲਾਂ ਪਿੰਡ ਜਾ ਕੇ, ਬਾਰਸ ਹਟ ਗਈ। ਬਾਰਸ ਪੈ ਰਹੀ ਹੈ ਬਾਈ ਪੂਰੀ, ਪੂਰਾ ਮੀਂਹ ਪੈ ਰਿਹਾ ਹੈ। ਜਾ ਰਿਹਾ ਮੀਂਹ ਪੈਂਦੇ ਬਾਈ। ਆ ਜਾ ਬਾਈ ਆ ਜਾ, ਕਿਆ ਲੱਟਾ ਮਾਰਾ। ਸੁਪਰ ਉੱਪਰ ਨੂੰ ਹੈ, ਮੁੜ ਕੇ ਅੱਧਾ ਤਲੇ ਨੂੰ ਕਰ ਲਿਆ। ਜਾ ਰਿਹਾ ਬਾਈ ਚੱਕ ਦੇ ਮੀਂਹ ਬਾਈ, ਕੱਪੜੇ ਦਾ ਭਿੱਜੇ ਗਏ, ਮਾਂ ਚੱਲ ਦੇਵਾ। ਪਹੁੰਚ ਗਏ ਬਾਈ ਰਾਜਪੁਰ ਆਪਾਂ, ਮੀਂਹ ਹਟ ਗਿਆ, ਮੀਂਹ ਹਟ ਗਿਆ ਬਾਈ। ਪਿੱਛਾ ਬਹੁਤ ਬਾਰਿਸ਼ ਹੋਈ, ਕਣੀਆਂ ਜਿਹੀਆਂ ਰਹਿ ਗਈਆਂ, ਜਾਣੀ ਪੀ ਪੈਦਾ ਰਿਹਾ, ਭੂਰ ਜੀ ਪੈ ਰਹੀ ਹੈ। ਕੱਪੜੇ ਕੁੱਪੜੇ ਸਭ ਭਿੱਜ ਗਏ, ਰੁਕੇ ਆਪਾਂ ਵੀ ਨਹੀਂ, ਤੇ ਭਿੱਜ ਤੋਂ ਗਏ ਹੀ। ਫੇਰ ਆ ਗਈ ਬਾਈ ਬਾਰਿਸ਼, ਬਾਅਦ ਮੀਂਹ ਪੈਂਦੇ ਬਾਈ ਲੱਗेंगे ਸਿਰੇ ਘਰਾਂ। ਬਹੁਤ ਬਾਰਿਸ਼ ਹੋ ਗਈ ਬਾਈ, ਇਹ ਦੇਖੋ ਵਾਹਣ ਮਾ ਪਾਣੀ ਖੜਾ ਦਿਆ ਪੂਰਾ ਐਨ, ਹਜੇ ਵੀ ਪੈ ਰਿਹਾ। ਰੱਬ ਕੁਦਰਤ ਕੇ ਰੰਗ ਹੈ ਬਾਈ, ਜੋ ਦਾਤੇ ਨੂੰ ਮਨਜ਼ੂਰ ਆ। ਲੈ ਵੀ ਆ ਗਏ ਘਰਾਂ, ਭਿੱਜ ਕੇ ਮੀਂਹ ਮਾ ਸਿਰੇ ਤੱਕ ਮੀਂਹ ਪੈਂਦਾ ਆਇਆ, ਬੂਟਾਂ ਮਾ ਵੀ ਪਾਣੀ ਪੈ ਗਿਆ। ਆਹ ਠੰਡ ਤਾਂ ਨੀ ਲੱਗੀ? ਖਰਾ ਉਹ ਗੜਿਆਂ ਗੁੜਿਆਂ ਦੇ ਬਚਾਓ ਐ। ਬਾਕੀ ਬਾਈ ਮੀਂਹ ਬਹੁਤ ਆ। ਲਿਓ ਜੀ ਹਨੇਰਾ ਹੋ ਗਿਆ, ਆਪਾਂ ਚੱਲੇ ਅਮਨ ਨੂੰ ਛੱਡਣ। ਬਾਕੀ ਬਾਈ ਬਾਰਿਸ਼ ਬਹੁਤ ਹੈ, ਬੇਮੌਸਮੀ ਬਾਰਿਸ਼ ਹੈ। ਮਹਾਰਾਜ ਹਵਾ ਹੁਵਾ ਦੇ ਬਚਾਓ ਰੱਖਿਆ ਬਾਈ, ਗੜਿਆਂ ਗੁੜਿਆਂ ਦੇ, ਚਲੋ ਪਾਣੀ ਪੂਣੀ ਦਾ ਸਰਜਾ। ਠੀਕ ਹੈ ਜੀ, ਅੱਜ ਦੀ ਵੀਡੀਓ ਦੇਖਣ ਵਾਸਤੇ ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਿਲਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ, ਬਣੇ ਰਹੋ ਜੀ ਆਪਣੇ ਚੈਨਲ ਗੈਲ। Okay bye.